ਤੇ ਥਾਣਾ ਛੇਹਰਟਾ ਦੇ ਏਰੀਏ ਵਿੱਚ ਭੱਲਾ ਕਲੋਨੀ ਦੇ ਵਿੱਚ ਗੋਲੀ ਚੱਲਣ ਦੀ ਇੱਕ ਘਟਨਾ ਸਾਹਮਣੇ ਆਈ ਸੀ, ਜਿਸ ਸਬੰਧ ਵਿੱਚ ਕੁਝ ਚੈਨਲਾਂ ਵੱਲੋਂ ਜਿਹੜੀ ਹੈ ਉਹ ਖਬਰ ਨੂੰ ਬਹੁਤ ਵਧਾ ਚੜ੍ਹਾ ਕੇ ਦੱਸਿਆ ਗਿਆ ਵੀ ਇਹ ਗੈਂਗਸਟਰਾਂ ਵੱਲੋਂ, ਬਦਮਾਸ਼ਾਂ ਵੱਲੋਂ ਗੋਲੀ ਚਲਾਈ ਗਈ ਹੈ। ਇਸ ਸੰਬੰਧੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਦੋ ਲੜਕੇ ਸੀ, ਮਨਿੰਦਰ ਸਿੰਘ ਸਾਨੋ ਸੁਖਦੇਵ ਸਿੰਘ ਅਤੇ ਨਿਖਲ ਸਾਨੋ ਪਵਨ ਕੁਮਾਰ। ਇਹ ਭੱਲਾ ਕਲੋਨੀ ਦੇ ਰਹਿਣ ਵਾਲੇ ਆ। ਇਹਨਾਂ ਦੀ ਪੁਰਾਣੀ ਕੋਈ ਮਾੜੀ ਮੋਟੀ ਹੈਗੀ ਸੀ, ਉਦੇਸ਼ ਕੁਮਾਰ ਸਾਨੋ ਓਮ ਪ੍ਰਕਾਸ਼ ਨਾਲ ਕੋਈ ਰੰਜਿਸ਼ ਸੀ। ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੇ ਘਰ ਦੇ ਸਾਹਮਣੇ ਦੋ ਫਾਇਰ ਕੀਤੇ ਨੇ। ਇਹ ਜਿਹੜੇ ਦੋਵੇਂ ਲੜਕੇ ਨੇ, ਇਹਨਾਂ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਨਾ ਹੀ ਇਹ ਕੋਈ ਬਦਮਾਸ਼ ਨੇ, ਨਾ ਇਹ ਗੈਂਗਸਟਰ ਨੇ। ਪਰ ਜਿਹੜੀ ਇਹਨਾਂ ਨੇ ਗੋਲੀ ਚਲਾਈ, ਇਸ ਸੰਬੰਧ 'ਚ ਅਸੀਂ 206 ਨੰਬਰ FIR ਮਿਤੀ 11/11/24 ਅੰਡਰ ਸੈਕਸ਼ਨ 125 3(5 BNS ਤੇ 25, 27, 54 ਆਰਮ ਐਕਟ ਥਾਣਾ ਛੇਹਰਟਾ ਵਿਖੇ ਦਰਜ ਕਰ ਲਈ ਹੈ ਤੇ ਜਲਦੀ ਅੱਜ ਸ਼ਾਮ ਤੱਕ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜਿਹੜੇ ਇਹਨਾਂ ਨੇ ਵੈਪਨ ਯੂਜ਼ ਕੀਤਾ, ਵੈਪਨ ਵੀ ਬਰਾਮਦ ਕੀਤਾ ਜਾਊਗਾ ਤੇ ਵੈਰੀਫਾਈ ਕੀਤਾ ਜਾਊਗਾ ਕਿ ਲਾਇਸੈਂਸੀ ਵੈਪਨ ਹੈ ਜਾਂ ਇਹ ਗੈਰ ਕਾਨੂੰਨੀ ਵੈਪਨ ਨਾਲ ਕੀਤਾ। ਉਸ ਮੁਤਾਬਕ ਜਿਹੜੀ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਵੀਡੀਓ ਬੜੀ ਵਾਇਰਲ ਹੋ ਰਹੀ ਹੈ ਉਹਨਾਂ ਬੰਦਿਆਂ ਦੀ ਸੀਸੀਟੀਵੀ।
ਇਹ ਵੀਡੀਓ ਜਿਹੜੀ ਸਾਹਮਣੇ CCTV camera ਲੱਗਾ ਸੀ, ਉਹਦੇ ਵਿੱਚ ਵੀਡੀਓ ਆਈ ਸੀ ਤੇ ਇਹ ਵੀਡੀਓ ਜਿਹੜੇ ਮਦਈ ਨੇ ਆਦੇਸ਼ ਕੁਮਾਰ ਜਾਂ ਕੋਈ ਪ੍ਰੈਸ ਚੈਨਲ ਵਾਲਿਆਂ ਨੇ ਵਾਇਰਲ ਕੀਤੀ ਆ ਤੇ ਬੜੀ ਨਾ ਜਿਹੜਾ ਪੱਖ, ਚਲੋ ਗੋਲੀ ਚੱਲੀ ਆ, ਘਟਨਾ ਹੋਈ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ ਬੜਾ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ ਕਿ ਬਦਮਾਸ਼ਾਂ ਵੱਲੋਂ, ਗੈਂਗਸਟਰਾਂ ਵੱਲੋਂ ਚਲਾਈ ਗਈ, ਪਰ ਇਹੀ ਕੋਈ ਗੱਲ ਨਹੀਂ ਆ। ਇੱਕ ਨੋਰਮਲ ਇਹਨਾਂ ਦਾ ਪੁਰਾਣੀ ਰੰਜਿਸ਼ ਸੀ, ਉਸ ਵਜ੍ਹਾ ਕਰਕੇ ਇਹਨਾਂ ਨੇ ਚਲਾਈ ਆ। ਇਹ ਵੀ ਅਸੀਂ ਦੋਸ਼ੀਆਂ ਦੇ ਖਿਲਾਫ ਤੁਰੰਤ FIR ਦਰਜ ਕਰ ਲਈ ਹੈ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਜੇਕਰ ਲਾਇਸੈਂਸੀ ਵੈਪਨ ਨਾਲ ਚਲਾਈ ਤਾਂ ਲਾਇਸੈਂਸ ਕੈਂਸਲ ਕੀਤਾ ਜਾਊਗਾ।
ਠੀਕ।